ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਚੱਲਾ ਆ?
ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ
ਹੈਂ?
ਮੰਮੀ, ਚਿੜੀ ਸਾਡੀ ਗਲੀ ਉਧਰ ਬਾਗ ਵਾਲੀ ਸੁਣਨਾ ਕਰਦੇ।
ਵਿੱਚ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ, ਉਮੀਦ ਕਰਦੇ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਕੌਣ? ਚਿੜੀ ਚਾਚੀ ਹੈ ਕੀੜੀ।
ਤੇ ਸ਼ਾਮ ਦਾ ਵੇਲਾ ਹੋ ਗਿਆ, ਚਾਰ ਵੱਜ ਗਏ ਤੇ ਮੈਂ ਗੁਰਫਤਿਹ ਨੂੰ ਚੱਲੀ ਆ ਟਿਊਸ਼ਨ ਤੇ ਛੱਡਣ ਜਾਣ ਡਈ ਆ।
ਕਿੱਥੇ ਚੱਲਾ ਆ? ਟਿਊਸ਼ਨ ਤੇ।
ਲੈਣੇ ਆ।
ਜੂੜੇ ਦੇਖੀ, ਆ ਦੇਖ, ਆ ਦੇਖ, ਕੀ ਹਾਲ ਕਰ ਲੈਣਾ ਹੈ, ਦੋ ਤਿੰਨ ਵਾਰੀ ਕਰ ਛੱਡੀ ਆ।
ਮੰਮੀ, ਆ ਦੇਖ ਲੈ ਲਾ।
ਉਹਦੀ ਤਾਂ ਹੀ ਪਤਾ ਨੀ ਕੀ ਕਰਦਾ ਰਹਿਣਾ, ਘੋਲਦਾ ਹੀ ਰਹਿਣਾ ਤੂੰ ਤਾਂ। ਚੱਲ ਚੱਲ ਦੋ ਘੰਟੇ।
ਮੰਮੀ,
ਅੱਜ ਐਤਵਾਰ ਲਹੂ ਪੀ ਛੱਡਿਆ ਇਹਨੇ ਤਾਂ ਘਰ ਰਹਿ ਕੇ।
ਮੰਮੀ, ਨਹੀਂ ਲੰਗ ਲੈਣੀ।
ਕੋਈ ਨਾ ਕੋਈ ਡਿਮਾਂਡ ਅੱਗੇ ਹੀ ਰਹਿੰਦੀ ਹੈ ਇਹਦੀ ਤਾਂ।
ਮੰਮੀ, ਲੰਗ
ਚੱਲ ਚੱਲ ਲੈਨੇ, ਪਹਿਲਾਂ ਦੁਕਾਨ ਤੇ ਹੀ ਪੂਜ ਕੇ ਆਉਨੇ ਆ।
ਲੰਗ ਲੈਣੀ। ਮੰਮੀ, ਇੱਥੇ ਆ।
ਉਹ ਉੱਥੋਂ ਹਲਵਾਈ ਤੋਂ ਆਪਾਂ ਡਬਲ ਰੋਟੀਆਂ ਲੈ ਕੇ ਆਉਣੀਆਂ ਆ।
ਮੰਮੀ, ਇੱਥੇ ਆ ਡਬਲ ਰੋਟੀ।
ਇੱਥੇ ਕਿਹੜੀ ਦੁਕਾਨ ਪਈ ਦੱਸੀ ਮੈਨੂੰ? ਉਹ ਆ ਦੁਕਾਨ।
ਇਹ ਡਬਲ ਰੋਟੀ ਆਈ। ਮੰਮੀ, ਇੱਥੇ ਚੱਲੇ। ਮੰਮੀ, ਖੇਤ ਬਾਹਰ।
ਇੱਧਰ ਸਮਾਨ ਇੱਕ ਲੈਣ ਆਓ ਤੇ ਨਾਲ ਜੇ ਕਿਤੇ ਗੁਰਫਤਿਹ ਆਇਆ ਫਿਰ ਤਾਂ ਭਾਈ ਕੰਮ ਮਹਿੰਗਾ ਪੈਂਦਾ ਹੀ ਪੈਂਦਾ। ਇਹ ਹੋ ਗਿਆ ਆਈਸਕ੍ਰੀਮਾਂ ਦੁਆਲੇ, ਉਹ ਥੱਲੇ ਜਿਹੜਾ ਬੈਨਰ ਜਿਹਾ ਲੱਗੇ ਨਾ ਉਹਤੇ ਬਣੀ ਕਹਿੰਦਾ ਮੈਂ ਇੱਦਾਂ ਦੀ ਹੀ ਲੈਣੀ ਆ। ਉਹ ਲੈ ਲੈਂਦਾ ਆ ਜਿਹੜੀ ਵੱਡੀ ਹੁੰਦੀ ਆ, ਮੁੜ ਕੇ ਖਾਂਦਾ ਹੈ ਨੀਗਾ। ਤੇ ਹੁਣ ਮੈਂ ਕਿਹਾ ਆਹ ਤੇ ਮੈਚਿੰਗ ਹੁੰਦੀ ਆ ਇਹਦੇ ਨਾਲ ਤੇ ਇਹ ਵਾਲੀ ਲੈ ਲਾ। ਕਹਿੰਦਾ ਨਹੀਂ, ਇੱਧਰਲੀ ਟੁੱਟੀ ਆ, ਮੈਂ ਇਹੀ ਲੈਣੀ ਆ, ਸੇਮ ਨਹੀਂ ਗੀ, ਇਹ ਚੋਕਲੇਟ ਵਾਲੀ ਆ। ਫਿਰ ਨਾਲ ਮੈਚ ਕਰ ਕਰਕੇ ਵੇਂਦਾ ਕਿ ਸੇਮ ਹੈਗੀ ਆ। ਫੇਰ ਕਰਦੇ ਕਰਾਉਂਦੇ ਵਿਚਾਰਾ ਚੱਲ ਮੰਨ ਹੀ ਗਿਆ ਆ। ਖਾਣੀ ਇਹਨੇ ਖਾਣੀ ਖਾਣੀ, ਇਹ ਵੀ ਜਿਹੜੀ ਛੋਟੀ ਲਈ ਇਹ ਵੀ ਇਹਨੇ ਥੋੜ੍ਹੀ ਜਿਹੀ ਖਾਣੀ ਆ, ਮੁੜ ਕੇ ਮੈਨੂੰ ਹੀ ਦੇਣੀ ਆ। ਮੈਨੂੰ ਇਹ ਕੋਨ ਜਿਹੇ ਵਾਲੀ ਨਹੀਂ ਚੰਗੀ ਲੱਗਦੀ ਹੈਗੀ, ਕੋਨ ਜਿਹੇ ਸਲਾਬ ਜਾਂਦਾ ਬਾਅਦ ਵਿੱਚ। ਤੇ ਆਪਾਂ ਬਾਕੀ ਦਾ ਸਮਾਨ ਲੈ ਲਿਆ।
ਬਿਸਕੁਟ।
ਹੁਣ ਇੱਧਰ ਤੁਰ ਪਏ ਦੂਜੀ ਦੁਕਾਨ।
ਹੂੰ
ਮੰਮੀ, ਮੈਨੂੰ ਆ ਲੈਣੇ।
ਨਹੀਂ, ਇੱਧਰ ਆਇਆ, ਉਹਦੇ ਵਿੱਚ ਸੁੰਡੀਆਂ ਆ।
ਨਹੀਂ ਲੈਣੇ ਆ।
ਆ ਜਾ, ਆ ਜਾ।
ਆ ਲੈਣੇ।
ਇਹ ਚ ਮਿਰਚਾਂ ਬੜੀਆਂ ਹੁੰਦੀਆਂ ਆ।
ਮੰਮੀ, ਆ ਲੈ ਲੈ।
ਨਹੀਂ, ਕੁਛ ਨਹੀਂ ਲੈਣਾ, ਇੰਨਾ ਕੁਛ ਲਿਆ ਆ ਘਰ ਜਾ ਕੇ ਤੇਰੇ ਤੂੰ ਹੀ ਖਾਣਾ ਉਹ ਥੋੜਾ ਥੋੜਾ ਕਰਕੇ। ਆ ਜਾ ਘਰ ਨੂੰ, ਉਹ ਪਾਪਾ ਨੇ ਲੈ ਆਉਣਾ ਆਪੇ ਹੀ, ਆ ਜਾ। ਆ ਲਾ, ਜਿੱਦਾਂ ਖੋਲੀ ਇਹਨੂੰ ਲਾ ਦੇ।
ਮੰਮੀ ਨੇ ਪਾਪੀ ਆ ਲੈ ਕੇ ਆਉਣਾ।
ਹਾਂ, ਸਾਰਾ ਕੁਛ ਪਾਪਾ ਨੇ ਲੈ ਆਉਣਾ, ਸਾਰੀ ਦੁਕਾਨ ਲੈ ਆਉਣੀ ਆ ਤੇ ਘਰ ਨੂੰ ਚੱਲੀ ਆਇਆ ਹੁਣ।
ਮੰਮੀ, ਸਾੜੀ ਆ ਵੀ ਲੈ ਕੇ ਆਉਣੀ।
ਹਾਂ, ਸਾਰਾ ਕੁਛ ਲੈ ਕੇ ਆਉਣਾ, ਆ ਜਾ। ਚੱਲ, ਉਹ ਦੌੜ ਗਿਆ ਅੱਗੇ। ਟਿਊਸ਼ਨ ਤੋਂ ਹੋ ਗਈ ਛੁੱਟੀ ਤੇ ਮੌਜਾਂ ਲੱਗ ਗਈਆਂ। ਹੁਣ ਭੜਥੂ ਪਾਈ ਰੱਖਣਾ ਇਹਨੇ, ਨਾ ਕੁਛ ਕਰਨਾ ਨਾ ਕਰਨ ਦੇਣਾ ਮੈਨੂੰ। ਆਇਆ ਫਤਿਹ ਇਹਨੂੰ ਪੁੱਤ, ਚੱਲ ਚਾਮਲਿਆ ਦੇਖ।
ਲਓ ਜੀ, ਇੱਧਰ ਆਪਾਂ ਹੁਣ ਆ ਗਏ ਰਸੋਈ ਦੇ ਵਿੱਚ ਆਪਣਾ ਕੰਮ ਕਰਨ। ਤੇ ਭਿੰਡੀਆਂ ਮੈਂ ਕੱਟ ਲਈਆਂ, ਅੱਜ ਬਣਾਉਣ ਲੱਗੀ ਭਿੰਡੀਆਂ। ਭਿੰਡੀਆਂ ਵੀ ਆਪਾਂ ਦੋ ਤਰ੍ਹਾਂ ਦੀਆਂ ਬਣਾਉਣੀਆਂ, ਇੱਕ ਤਾਂ ਆਪਾਂ ਲੰਬੀਆਂ ਲੰਬੀਆਂ ਕੱਟ ਕੇ ਉਹ ਡੈਡੀ ਨੇ ਖਾਣੀਆਂ ਤੇ ਗੋਲ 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 ਆਪਣੇ ਲਈ ਕੱਟੀਆਂ ਆ। ਅੱਗੇ ਬਣਾਈਆਂ ਤੇ ਅੱਗੇ ਵੀ ਮੈਂ ਲੰਬੀਆਂ ਲੰਬੀਆਂ ਬਣਾਈਆਂ ਸੀ, ਉਹ ਡੈਡੀ ਜੀ ਤਾਂ ਥੋੜ੍ਹੀਆਂ ਥੋੜ੍ਹੀਆਂ, ਬਹੁਤੀਆਂ ਜ਼ਿਆਦੀਆਂ ਰੜਦੇ ਨਹੀਂ, ਥੋੜ੍ਹੀਆਂ ਥੋੜ੍ਹੀਆਂ ਕੱਚੀਆਂ ਖਾਂਦੇ, ਉਹਨਾਂ ਨੂੰ ਉਹ ਵਧੀਆ ਲੱਗਦੀਆਂ। ਤੇ ਰਮਿੰਦਰਜੀਤ ਹੁਣਾਂ ਨੂੰ ਉਹ ਪਸੰਦ ਨਹੀਂ, ਇਸ ਲਈ ਫਿਰ ਆਪਾਂ ਦੋ ਤਰ੍ਹਾਂ ਦੀ ਅੱਜ ਬਣਾ ਲੈਣੀ ਆ। ਅੱਜ ਬੀਬੀ ਦੀ ਬਣਨੀ ਨਹੀਂ ਤੇ ਆਪਾਂ ਡੈਡੀ ਲਈ ਵੱਖਰੀ ਬਣਾ ਦੇਣੀ ਆ। ਮਤਲਬ ਆਪਾਂ ਬਣਾਉਣੀਆਂ ਦੋ ਹੀ ਸਬਜ਼ੀਆਂ, ਜਿੱਦਾਂ ਕਿੱਦਾਂ ਮਰਜ਼ੀ ਆ।
ਤੇ ਇੱਦਾਂ ਹੀ ਆਪਾਂ ਮੈਂ ਜਵੈਣ, ਹਿੰਗ, ਜੀਰਾ ਤੇ ਇਹ ਤਿੰਨੇ ਚੀਜ਼ਾਂ ਪਾ ਕੇ ਮੁੜ ਕੇ ਵਿੱਚ ਭਿੰਡੀਆਂ ਪਾਤੀਆਂ। ਭਿੰਡੀਆਂ ਤੇ ਗੰਢੇ ਇਕੱਠੇ ਹੀ ਪਾਤੇ ਤੇ ਹੁਣ ਆਪਾਂ ਲੂਣ ਤੇ ਹਲਦੀ ਪਾ ਦੇਣਾ ਆ। ਤੇ ਜੋ ਤੁਸੀਂ ਵਿੱਚ ਕੋਈ ਮਸਾਲਾ ਵਰਤਦੇ ਤਾਂ ਪਾ ਸਕਦੇ ਆ, ਨਹੀਂ ਤਾਂ ਇਹ ਤਾਂ ਇੱਦਾਂ ਹੀ ਜੇ ਵਿੱਚ ਜਵੈਣ ਪਾਈ ਦੀ ਹੈ ਨਾ, ਜਵੈਣ ਦੇ ਨਾਲ ਬੜੀਆਂ ਸਵਾਦ ਬਣਦੀ ਹੈ। ਇੱਕ ਵਾਰੀ ਤੁਸੀਂ ਵੀ ਇੱਦਾਂ ਬਣਾ ਕੇ ਦੇਖਿਓ। ਮੈਂ ਸੁੱਕੀ ਸਬਜ਼ੀ 'ਚ ਤਕਰੀਬਨ ਜਵੈਣ ਅਸੀਂ ਪਾਈ ਦੀ ਹੋਈ ਹੈ, ਕੜ੍ਹੀ 'ਚ ਵੀ ਹੋ ਗਈ, ਉਹ 'ਚ ਵੀ ਪਾ ਲਈ ਦੀ ਆ। ਤੇ ਹੁਣ ਮੈਂ ਵਿੱਚ ਅੰਬਚੂਰ ਪਾਊਡਰ ਪਾ ਦੇਣਾ ਆ ਦੋਨੇ ਪਾਸੇ ਹੀ। ਬਣਾਉਣੀਆਂ ਸੇਮ ਹੀ ਉਹਦੀ ਕਿ ਉਹ ਰਮਿੰਦਰ ਜੀ ਥੋੜ੍ਹੀਆਂ ਕਹਿੰਦੇ ਕਿ ਮੈਂ ਕੁਰਕਰੀਆਂ ਖਾਣੀਆਂ ਆ। ਤੇ ਇੱਦਾਂ ਜਿਹੜਾ ਡੱਬਾ ਜਿਹਾ ਹੈ ਨਾ, ਇਹ 'ਤੇ ਇੱਦਾਂ ਰਫਟ ਚੜ੍ਹਾ ਕੇ ਬੰਦ ਕਰਕੇ ਮੈਂ ਫਰਿੱਜ ਦੇ ਵਿੱਚ ਰੱਖ ਦਿੰਦੀ ਹਾਂ। ਜੇ ਆਪਾਂ ਬਾਹਰ ਰੱਖਦੇ ਤਾਂ ਇਹਦੇ ਵਿੱਚ ਉਹ ਸੁੰਡੀਆਂ ਜਿਹੀਆਂ ਪੈ ਜਾਂਦੀਆਂ ਅੰਬਚੂਰ ਪਾਊਡਰ 'ਚ ਵੀ ਗਰਮੀਆਂ ਦੇ ਵਿੱਚ, ਤੇ ਇਸ ਲਈ ਮਸਾਲੇ ਮਸੂਲੇ ਜਿਹੜੇ ਉਹ ਫਰਿੱਜ ਦੇ ਵਿੱਚ ਹੀ ਰੱਖੀਦੇ ਆ। ਤੇ ਹੁਣ ਇਹਨਾਂ ਨੂੰ ਮਿਕਸ ਕਰ ਦੇਣਾ ਆ ਤੇ ਕੋਲ ਖਲੋ ਕੇ ਥੋੜ੍ਹੇ ਦਸ ਪੰਦਰਾਂ ਮਿੰਟ 'ਤੇ ਆਪਾਂ ਹਿਲਾ ਦੇਣੀਆਂ ਜਿਹੜੀਆਂ ਥੱਲੇ ਨਾ ਲੱਗਣ। ਤੇ ਇੱਦਾਂ ਦੋ ਦੋ ਆਪਣੀਆਂ ਭਿੰਡੀਆਂ ਬਣ ਗਈਆਂ ਆ। ਜਦੋਂ ਤੱਕ ਸਬਜ਼ੀ ਬਣੂਗੀ ਆਪਾਂ ਦੂਜੇ ਪਾਸੇ ਆਟਾ ਗੁੰਨ ਲੈਣਾ ਆ। ਤੇ ਇਹਨਾਂ ਨੂੰ ਹਿਲਾਤਾ, ਮਿਕਸ ਕਰਤਾ ਆ ਸਾਰਾ ਜਿਹੜਾ ਲੂਣ ਹਲਦੀ ਪਾਇਆ ਸੀ। ਤੇ ਹੁਣ ਭਾਂਡੇ ਆਪਣੇ ਹੋ ਗਏ ਆ ਸਾਫ਼ ਤੇ ਭਾਂਡਿਆਂ ਨੂੰ ਆਪਾਂ ਥਾਂ ਥਾਂ ਹੀ ਰੱਖ ਦਈਏ। ਇਹਨਾਂ ਨੂੰ ਇਹਨਾਂ ਦੀ ਜਗ੍ਹਾ ਦੇ ਉੱਤੇ ਆਪਾਂ ਰੱਖ ਦਿੰਨੇ ਆ। ਸੁੱਕ ਗਏ ਆ ਤੇ ਹੁਣ ਨਾਲ ਨਾਲ ਜਿੱਥੇ ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਉੱਥੇ ਆਪਾਂ ਇਹਨਾਂ ਨੂੰ ਟਿਕਾ ਦੇਣਾ ਆ। ਭਿੰਡੀਆਂ ਜਿਹੜੀਆਂ ਡੈਡੀ ਵਾਲੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਆਪਣੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਕੁਰਕਰੀਆਂ ਕਰਨਾ ਹੋਰ। ਤੇ ਹੁਣ ਡੈਡੀ ਜੀ ਦਾ ਬਣਾਉਣ ਲੱਗੀ ਦਲੀਆ। ਡੈਡੀ ਜੀ ਸ਼ੂਗਰ ਕਰਕੇ ਜ਼ਿਆਦਾਤਰ ਦਲੀਆ ਵਗੈਰਾ, ਬੇਸਣ ਦੀ ਰੋਟੀ ਖਾਂਦੇ, ਰੋਟੀ ਨਹੀਂ ਖਾਂਦੇ ਹੈਗੇ, ਨਾ ਹੀ ਚੌਲ। ਤੇ ਚੌਲ ਜੇ ਖਾਂਦੇ ਉਹ ਵੀ ਭੁੰਨ ਕੇ। ਤੇ ਜਿਹੜਾ ਦਲੀਆ ਇਹ ਹੈਗਾ ਜੌਂ ਦਾ ਸਭ ਤੋਂ, ਇਹ ਡੈਡੀ ਜੀ ਕਹਿੰਦੇ ਕਿ ਸੁੱਕੀ ਸਬਜ਼ੀ ਹੈ ਤੇ ਦਲੀਆ ਵੀ ਤੜਕੇ ਵਾਲਾ ਬਣਾ ਦੀ, ਜਿੱਦਾਂ ਆਪਾਂ ਚੌਲਾਂ ਨੂੰ ਲਾਈਦਾ ਉੱਦਾਂ ਹੀ ਆਮ ਜਿਹਾ ਲਾ ਲੈਣਾ ਆ। ਸਭ ਤੋਂ ਪਹਿਲਾਂ ਤੇਲ ਪਾ ਕੇ ਵਿੱਚ ਜੀਰਾ ਪਾ ਲਿਆ, ਵਿੱਚ ਗੰਢਾ ਟਮਾਟਰ ਕੱਟਿਆ ਆਪਾਂ ਉਹ ਪਾਤਾ ਆ। ਹੁਣ ਗੰਢੇ ਟਮਾਟਰ ਨੂੰ ਭੁੰਨ ਕੇ ਜਿੰਨਾ ਕੁ ਟਾਈਮ ਲੱਗਦਾ ਆ ਉਸ ਹਿਸਾਬ ਨਾਲ। ਤੇ ਜਿਹੜਾ ਦਲੀਆ ਨਾ, ਦਲੀਆ ਵੀ ਭੁੰਨਣਾ ਆ, ਦਲੀਆ ਵੀ ਭੁੰਨ ਕੇ ਬਣਾਈਦਾ ਆ। ਤੇ ਨਾਲ ਹੀ ਜਿਹੜਾ ਗੰਢਾ ਟਮਾਟਰ ਪਾਇਆ ਨਾ, ਇਹਦੇ ਵਿੱਚ ਆਪਾਂ ਦਲੀਆ ਰੱਖ ਦੇਣਾ ਤਾਂ ਗੈਸ ਘੱਟ ਕਰ ਦੇਣਾ ਤੇ ਇਹਨੂੰ ਹਿਲਾਉਂਦੇ ਰਹਿਣਾ ਆ। ਦਲੀਆ ਵੀ ਨਾਲ ਬੜਾ ਸੋਹਣਾ ਭੁੱਜ ਜਾਣਾ ਆ। ਤੇ ਵਿੱਚ ਲੂਣ ਵਗੈਰਾ ਜੇ ਤੁਸੀਂ ਇੱਦਾਂ ਇਕੱਲਾ ਬਣਾ ਕੇ ਖਾਣਾ ਚਾਹੁੰਦੇ ਆ, ਜਿੱਦਾਂ ਆਪਾਂ ਚੌਲਾਂ ਨੂੰ ਤੜਕਾ ਲਾਈਦਾ ਨਾ ਉੱਦਾਂ ਲਾ ਲੈਣਾ। ਵਿੱਚ ਮਟਰ ਵਗੈਰਾ ਹੋਰ ਕੁਛ ਵੀ ਪਾਉਣਾ ਚਾਹੁੰਦੇ ਪਾ ਸਕਦੇ ਆ ਆਪਣੀ ਮਰਜ਼ੀ ਨਾਲ। ਤੇ ਲੂਣ ਮਿਰਚ ਵਗੈਰਾ ਡੈਡੀ ਜੀ ਨੇ ਲੂਣ ਨਹੀਂ ਪਾਉਣਾ, ਡੈਡੀ ਜੀ ਨਾਲ ਜੇ ਕੋਈ ਸਬਜ਼ੀ ਹੈ ਉਹਨਾਂ ਭਿੰਡੀਆਂ ਦੀ ਨਾਲ ਲੈ ਲੂ ਲੈਣੀ ਹੈ, ਸੁੱਕੀ ਸਬਜ਼ੀ ਵੀ ਡੈਡੀ ਜੀ ਪਾ ਲੈਂਦੇ ਵਿੱਚ ਦਲੀਏ ਦੇ। ਤੇ ਵਿੱਚ ਲੂਣ ਵਗੈਰਾ ਨਹੀਂ ਪਾਇਆ, ਇਕੱਲਾ ਗੰਢਾ ਟਮਾਟਰ ਤੇ ਜੀਰਾ ਪਾਇਆ ਆ, ਜਿਹਦਾ ਤੜ ਜੋ ਆਪਾਂ ਚੌਲਾਂ ਨੂੰ ਤੜਕਾ ਲਾਈਦਾ ਉੱਦਾਂ ਹੀ ਸੇਮ ਲਾਉਣਾ ਆ। ਤੇ ਇਹ ਹੈ ਕਿ ਦਲੀਏ ਨੂੰ ਵੀ ਇਹਨੂੰ ਭੁੰਨਣਾ ਆ ਇਹ ਨਾਲ ਹੀ ਇੱਦਾਂ ਜਦੋਂ ਆਪਾਂ ਪਿਆਜ਼ ਟਮਾਟਰ ਪਾਤਾ ਨਾ, ਉਹਦੇ ਵਿੱਚ ਹੀ ਪਾ ਕੇ ਇੱਦਾਂ ਭੁੰਨ ਲੈਣਾ। ਸ਼ੂਗਰ ਵਾਸਤੇ ਡੈਡੀ ਖਾਂਦੇ ਆ ਤੇ ਇਹਦੇ ਨਾਲ ਸ਼ੂਗਰ ਡੈਡੀ ਜੀ ਦੀ ਕੰਟਰੋਲ ਰਹਿੰਦੀ ਆ। ਤੇ ਹੁਣ ਆਪਾਂ ਜਿੱਦਾਂ ਇੱਕ ਕੌਲੀ ਮੈਂ ਦਲੀਏ ਦੀ ਪਾਈ ਸੀ, ਇਹਦੇ ਵਿੱਚ ਦੋ ਢਾਈ ਕੌਲੀਆਂ ਪਾਉਣਾ ਆ। ਤੇ ਢਾਈ ਕੌਲੀਆਂ ਇਹ ਹੈ ਕਿ ਦੰਦਾਂ ਕਰਕੇ ਡੈਡੀ ਜੀ ਤੋਂ ਨਹੀਂ ਖਾਧਾ ਜਾਂਦਾ, ਥੋੜ੍ਹਾ ਗਲ ਜਾਂਦਾ ਤਾਂ ਕਰਕੇ।
ਤੇ ਅੱਧੀ ਕੌਲੀ ਮੈਂ ਵੱਧ ਪਾਇਆ ਥੋੜ੍ਹਾ ਪਾਣੀ ਦਾ, ਤੇ ਗੈਸ ਘੱਟ ਕਰਕੇ ਆਪਾਂ ਇਸ ਨੂੰ ਢੱਕ ਕੇ ਰੱਖ ਦੇਣਾ ਆ ਤੇ ਦਲੀਆ ਐਨ ਬੜਾ ਸੋਹਣਾ ਬਣ ਜਾਣਾ। ਗੈਸ ਘੱਟ ਕਰਤਾ ਆ ਹੁਣ ਆਪਾਂ ਤੇ ਰੱਖਤਾ। ਹੁਣ ਪੰਦਰਾਂ ਵੀਹ ਮਿੰਟ ਤੱਕ ਦਲੀਆ ਬਣ ਜਾਣਾ, ਉਨੀ ਦੇਰ ਆਪਾਂ ਕੋਈ ਕੰਮ ਕਰੀਏ। ਤੇ ਇੱਧਰ ਸਵੇਰ ਦਾ ਥੱਕ ਥੁੱਕ ਗਿਆ ਆ ਤੇ ਸੌਂ ਗਿਆ ਆ। ਟਾਈਮ ਦੇਖੋ ਘੜੀ ਤੇ ਛੇ ਵਜੇ, ਤੇ ਛੇ ਵਜੇ ਜਨਾਬ ਜੀ ਸੌਂ ਗਏ। ਅੱਜ ਰਾਤ ਨਹੀਂ ਹੈ ਚੱਜ ਨਾਲ ਸੌਂਦੇ ਟਾਈਮ ਨਾਲ। ਤੇ ਇੱਧਰ ਦਲੀਆ ਬਣ ਕੇ ਤਿਆਰ ਹੋ ਗਿਆ ਆ ਤੇ ਭਿੰਡੀਆਂ ਆਪਣੀਆਂ ਬਣ ਗਈਆਂ ਕ੍ਰਿਸਪੀ ਜਿਹੀਆਂ, ਆਪਣੀਆਂ ਭਿੰਡੀਆਂ ਬਣ ਗਈਆਂ, ਡੈਡੀ ਦੀਆਂ ਵੀ ਬਣ ਗਈਆਂ ਆ, ਉਹ ਵੀ ਦੇਖ ਲਓ ਤੁਸੀਂ। ਡੈਡੀ ਇੱਦਾਂ ਲੰਬੀਆਂ ਲੰਬੀਆਂ ਖਾਂਦੇ ਆ। ਤੇ ਹੁਣ ਹੋ ਗਿਆ ਫੁਲਕੇ ਲਾਉਣ ਦਾ ਟਾਈਮ, ਤੇ ਇੱਧਰੋਂ ਆ ਗਿਆ ਫਤਿਹ ਦੀ ਮਾਸੀ ਦਾ ਫੋਨ। ਹੁਣ ਭਾਵੇਂ ਫੁਲਕੇ ਸਾਰੇ ਪਿੰਡ ਦੇ ਲਵਾ ਲਓ ਸਾਡੇ ਤੋਂ, ਜਦੋਂ ਤੁਹਾਨੂੰ ਪਤਾ ਆ ਭੈਣਾਂ ਦਾ ਜਾਂ ਪੇਕੇ ਤੋਂ ਕੋਈ ਫੋਨ ਆਇਆ ਹੋਵੇ ਫਿਰ ਤਾਂ ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਦਾ ਆਪਾਂ ਕਿੰਨਾ ਕੁ ਕੰਮ ਕਰ ਲਿਆ ਆ। ਉੱਦਾਂ ਭਾਵੇਂ ਦੋ ਤਿੰਨ ਰੋਟੀਆਂ ਪਕਾਉਣ 'ਤੇ ਔਖੇ ਹੁੰਦੇ ਹੋਈਏ ਗਰਮੀ 'ਚ। ਤੇ ਇੱਧਰ ਗੁਰਫਤਿਹ ਨੂੰ ਮੈਂ ਉਠਾਉਣ ਡਈ ਆ ਕਿ ਉੱਠ ਕੇ ਪੁੱਤਰ ਜੀ ਰੋਟੀ ਖਾ ਲਓ। ਸਾਰਾ ਕੰਮ ਘਰ ਦਾ ਹੋ ਜਾਂਦਾ ਨਾ ਸਵੇਰ ਤੋਂ ਸ਼ਾਮ ਤੱਕ, ਸਭ ਤੋਂ ਔਖਾ ਕੰਮ ਆ ਗੁਰਫਤਿਹ ਨੂੰ ਰੋਟੀ ਖਵਾਉਣਾ। ਨਿਆਣਿਆਂ ਨੂੰ ਰੋਟੀ ਖਵਾਉਣੀ ਸਮਝੋ ਆਪਣਾ ਜੀਵਨ ਸਫਲ ਹੋ ਗਿਆ ਜਿੱਦਣ ਇਹ ਰੋਟੀ ਖਾਂਦੇ ਆ। ਬੜਾ ਧੱਕੇ ਧੁੱਕੇ ਨਾਲ ਫੋਨ ਦੇ ਦੂ ਕੇ ਰੋਟੀ ਖਵਾਉਣ ਲੱਗੀ ਆ ਤੇ ਸ਼ੁਕਰ ਕਰੋ ਕਿਤੇ ਖਾਣ ਲੱਗਾ। ਪਹਿਲਾਂ ਤਾਂ ਬੜੇ ਨਖਰੇ ਜਿਹੇ ਕੀਤੇ ਤੇ ਹੁਣ ਰੋਟੀ ਖਾਣ ਡਿਆ ਆ। ਸੁੱਤਾ ਉੱਠਿਆ ਸੀ ਤਾਂ ਕਰਕੇ। ਤੇ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ।